ਭਾਣਜਾ ਸੀਗਾ ਨਵਜੋਤ ਮੁੰਡਾ, ਪੁਲਿਸ 'ਚ ਜੌਬ ਕਰਦਾ ਏ। ਇਹ ਕੋਈ ਸ਼ਾਮੀ 7:30 ਵਜੇ ਦੇ ਆਲਮੋਸਟ ਪੁਲਿਸ ਲਾਈਨ ਤੋਂ ਆਪਣਾ ਗੱਡੀ ਲੈ ਕੇ ਬਾਜ਼ਾਰ ਦੇ ਕੁਝ ਕੰਮ ਆਇਆ ਸੀਗਾ। ਬਸ ਗੱਡੀ ਕੋਈ ਜ਼ਿਆਦਾ ਨਹੀਂ, ਪੁਲਿਸ ਲਾਈਨ ਤੋਂ 5-7 ਕਿਲੋਮੀਟਰ ਹੀ ਗੱਡੀ ਸ਼ਹਿਰ ਤੱਕ ਚੱਲੀ ਹੈ। ਕੋਈ ਸਮਝ ਨਹੀਂ ਲੱਗੀ, ਕੋਈ ਸਰਕਟ ਸ਼ਾਰਟ ਹੋ ਗਿਆ ਆਪਣਾ ਅੰਦਰ। ਉਹਦੇ ਨਾਲ ਜਿਹੜੀ ਆ ਬੋਹੜੀ ਚੌਂਕ ਤੋਂ ਜਦੋਂ ਟਰਨ ਕੀਤੀ, ਵਾਪਸ ਮੁੜਿਆ ਪੁਲਿਸ ਲਾਈਨ ਨੂੰ, ਉਦੋਂ ਗੱਡੀ ਨੂੰ ਅੱਗ ਨੇ ਲਪੇਟ 'ਚ ਲੈ ਲਿਆ। ਗੱਡੀ ਲੌਕ ਹੋ ਗਈ। ਫਿਰ ਸ਼ਹਿਰ ਦੇ ਲੋਕਾਂ ਨੇ ਸ਼ਹਿਰਦਾਰੀ ਹੋਣ ਕਰਕੇ ਇਹਨੂੰ ਮਤਲਬ ਬੋਨਟ ਖੋਲ੍ਹ ਕੇ, ਭੰਨ ਤੋੜ ਕੇ ਅੰਦਰੋਂ ਬਚਾ ਲਿਆ। ਮੁੰਡਾ ਤੇ ਠੀਕ ਠਾਕ ਹੈ, ਪਰ ਗੱਡੀ ਦਾ ਕਾਫੀ ਜਿਹੜਾ ਨੁਕਸਾਨ ਹੋਇਆ ਹੈ ਤੁਹਾਡੇ ਸਾਹਮਣੇ।
ਤੇ ਗਰਮੀ ਦੇ ਵੀ ਚਾਂਸ ਸੀ, ਫਿਰ ਗੱਡੀ ਵੀ ਤੁਹਾਡੀ ਲੋਕਲ ਚੱਲੀ ਆ।
ਦੇਖੋ ਜੀ, ਸਾਡਾ ਤੇ ਕੋਈ ਏਡਾ ਤਜਰਬਾ ਨਹੀਂ ਹੈ, ਇਹਦੇ ਬਾਰੇ ਕੁਝ ਕਹਿ ਨਹੀਂ ਸਕਦੇ ਤੇ ਕੋਈ ਮਾਹਰ ਹੀ ਦੱਸ ਸਕਦਾ ਵੀ ਗੱਡੀ ਨੂੰ ਅੱਗ ਕਿਉਂ ਲੱਗੀ, ਕਾਰਨ ਕੀ ਹੈ। ਸਾਡੀ ਤੇ ਸਮਝ ਮੁਤਾਬਕ ਇਹੋ ਹੀ ਆ ਵੀ ਸ਼ਾਇਦ ਇਹਦਾ ਕੋਈ ਸਰਕਟ ਸ਼ਾਰਟ ਹੋਣ ਕਰਕੇ ਜਿਹੜੀ ਇਹਨੂੰ ਅੱਗ ਲੱਗੀ ਆ।
ਇੰਜੀਨੀਅਰ ਆਇਆ ਸੀ ਇੱਥੇ ਕੋਈ?
ਅਜੇ ਇੰਜੀਨੀਅਰ ਕੋਈ ਨਹੀਂ ਆਇਆ ਜੀ ਅਜੇ ਤੇ। ਉਹ ਆਪਣੇ ਜਿਹੜੇ ਆਏ ਸੀਗੇ ਉਹ ਫਾਇਰ ਬ੍ਰਿਗੇਡ ਵਾਲੇ, ਉਹ ਵੀ ਕੁਦਰਤੀ ਇਹਦੀ ਟੱਪ ਰਹੇ ਸੀਗੇ ਤੇ ਉਹਨਾਂ ਨੂੰ ਪਤਾ ਲੱਗਾ, ਉਹਨਾਂ ਨੇ ਆਣ ਕੇ ਕਾਫੀ ਇਹਨਾਂ ਦੀ ਵਿਚਾਰਿਆਂ ਨੇ ਉਹਨਾਂ ਨੇ ਹੈਲਪ ਕੀਤੀ ਆ ਤੇ ਗੱਡੀ ਦਾ ਵੀ ਨੁਕਸਾਨ ਹੋਣ ਤੋਂ ਜ਼ਿਆਦਾ ਅੰਦਰ ਦਾ ਬਚਾਅ ਹੋ ਗਿਆ। ਸ਼ੀਟਾਂ ਸ਼ੂਟਾਂ ਨੂੰ ਅੰਦਰ ਅੱਗ ਨਹੀਂ ਗਈ, ਉਹ ਤੋਂ ਕੰਟਰੋਲ ਕਰ ਲਿਆ ਉਹਨਾਂ ਨੇ। ਤੇ ਉਹ ਬੋਨਟ ਤੁਹਾਡੇ ਸਾਹਮਣੇ ਹੀ ਹੈ, ਇੰਜਣ ਦੇ ਕਿੰਨਾ ਕੁ ਲਾਸ ਹੋਇਆ ਇਹਦੇ ਬਾਰੇ ਤੇ ਉਹ ਐਕਸਪਰਟ ਹੀ ਦੇਖ ਕੇ ਦੱਸ ਸਕਦਾ। ਤੇ ਬਾਕੀ ਕੱਲਾ ਹੀ ਮੁੰਡਾ, ਲੜਕਾ ਹੀ ਸੀਗਾ ਜੀ ਉਹ। ਠੀਕ ਹੈ ਜੀ, ਬਿਲਕੁਲ ਠੀਕ ਹੈ। ਉਹਨੂੰ ਕੱਢ ਲਿਆ। ਸ਼ਹਿਰ ਦੇ ਵਿੱਚ ਸੀਗੀ, ਮਤਲਬ ਰਸ਼ ਸੀਗਾ ਔਰ ਸ਼ਹਿਰ ਦੇ ਆਸ-ਪਾਸ ਦੇ ਜਿਹੜੇ ਲੋਕ ਦੁਕਾਨਦਾਰ ਆ, ਉਹਨਾਂ ਨੇ ਕਾਫੀ ਉਹਦੀ ਮਦਦ ਕੀਤੀ ਤੇ ਉਹਨੂੰ ਸਾਰਿਆਂ ਦੀ ਮਦਦ ਨਾਲ ਜਿਹੜਾ ਗੱਡੀ ਦਾ ਬੋਨਟ ਪੁੱਟ ਕੇ ਤੇ ਉਹਨੂੰ ਮਤਲਬ ਬਚਾ ਲਿਆ, ਕੱਢ ਲਿਆ। ਸੇਫ ਆ ਜੀ, ਉਹ ਬਿਲਕੁਲ ਸਿਕਿਉਰ ਆ ਜੀ।
ਜਿਹੜਾ ਇੰਜਨ ਸਾਰਾ ਮੈਲਟ ਹੋ ਗਿਆ ਲੱਗਦਾ ਹੈ।
ਇੰਜਣ ਹੁਣ ਉਹ ਤੇ ਸਾਹਮਣੇ ਨਜ਼ਰ ਆ ਹੀ ਰਿਹਾ ਜੀ, ਸਾਰਾ ਮੈਲਟ ਹੋ ਗਿਆ, ਉਹ ਤੇ ਪਤਾ ਨਹੀਂ ਲੱਗ ਰਿਹਾ ਹੁਣ ਇੰਜਣ ਦਾ ਕੀ ਲਾਸ ਹੋਇਆ। ਇਹ ਤੇ ਕੱਲ ਐਕਸਪਰਟ ਦੇ ਕੋਲ ਜਾਊਗੀ ਗੱਡੀ, ਫਿਰ ਹੀ ਪਤਾ ਚੱਲੂਗਾ ਜੀ ਕਿੰਨਾ ਕੁ ਇਹਦਾ ਲਾਸ ਹੋਇਆ।
ਕੋਈ ਗੱਡੀ ਰਿਪੇਅਰ ਵੀ ਕਰਾਈ ਸੀ ਤੁਸੀਂ?
ਨਹੀਂ, ਗੱਡੀ ਬਿਲਕੁਲ ਨਵਾਂ ਮਾਡਲ ਆ ਜੀ, ਕਦੀ ਰਿਪੇਅਰ ਕਰਾਈ ਨਹੀਂ। ਇਹ ਮੇਰੇ ਖਿਆਲ 23 ਮਾਡਲ ਆ ਤੇ ਜੇ ਨਵੀਂ ਗੱਡੀ ਆ। ਉਹ ਗੱਡੀ ਲੜਕੇ ਨੇ ਲਈ, ਉਹ ਬਾਹਰ ਗਿਆ, ਉਹਨੇ ਸ਼ੌਂਕ ਨਾਲ ਲਈ ਸੀ। ਗੱਡੀ ਚੱਲੀ ਵੀ ਬਹੁਤ ਘੱਟ ਹੈ, ਆਲਮੋਸਟ ਮੇਰੇ ਖਿਆਲ 4-5 ਹਜ਼ਾਰ ਕਿਲੋਮੀਟਰ, 10,000 ਕਿਲੋਮੀਟਰ ਸਮਥਿੰਗ ਚੱਲੀ ਹੋਣੀ ਆ। ਗੱਡੀ ਵੀ ਬਹੁਤ ਥੋੜੀ ਚੱਲੀ, ਨਵੀਂ ਗੱਡੀ ਹੈ ਜੀ। ਅੱਗ ਲੱਗਣ ਦੇ ਕਾਰਨਾਂ ਦਾ ਹੁਣ ਕੁਝ ਪਤਾ ਨਹੀਂ ਲੱਗਿਆ, ਇਹ ਤੇ ਹੁਣ ਮਾਹਰ ਹੀ ਦੱਸ ਸਕਦੇ ਵੀ ਇਹ ਕਾਰ ਕਿਉਂ ਲੱਗੀ ਅੱਗ।
ਜਦੋਂ ਅੱਗ ਲੱਗੀ, ਕਿੰਨਾ ਕੁ ਧਮਾਕਾ ਨਿਕਲਿਆ ਜਾਂ ਕਿਸ ਤਰ੍ਹਾਂ ਲੱਗਾ ਤੁਹਾਨੂੰ?
ਦਰਅਸਲ ਲੜਕਾ ਦੱਸ ਰਿਹਾ ਵੀ ਉਹਨੂੰ ਥੋੜੀ ਸਮੈਲ ਆਈ ਆ, ਪਰ ਬਾਹਰ ਦੇ ਲੋਕਾਂ ਨੇ ਦੇਖਿਆ, ਫਿਰ ਉਹਨੂੰ ਰੌਲਾ ਪਾਇਆ ਵੀ ਤੇਰੀ ਗੱਡੀ 'ਚ ਨਾ ਅੱਗ, ਬੋਨਟ ਬੰਦ ਸੀਗਾ, ਅੱਗ ਉੱਪਰ ਨੂੰ ਨਿਕਲਣ ਦੀ ਬਜਾਏ ਥੱਲੇ ਨੂੰ ਨਿਕਲੀ। ਉਹ ਜਦੋਂ ਥੱਲੇ ਨੂੰ ਲਾਟਾਂ ਨਿਕਲੀਆਂ ਤੇ ਫਿਰ ਉਹ ਮੁਲਾਜ਼ਮ ਸੀਗੇ ਕੁਝ ਡਿਊਟੀ ਤੇ, ਉਹ ਸ਼ਹਿਰ ਦੇ ਬੰਦੇ, ਉਹਨਾਂ ਰੌਲਾ ਪਾਇਆ ਵੀ ਤੇਰੀ ਗੱਡੀ ਨੂੰ ਅੱਗ ਲੱਗ ਗਈ ਆ। ਉਨੀ ਦੇਰ ਨੂੰ ਗੱਡੀ ਜਿਹੜੀ ਲੌਕ ਹੋ ਗਈ, ਉਹ ਅੰਦਰ ਧੂਏ ਨਾਲ ਸਟੀਮ ਬਣ ਗਈ, ਉਹਦਾ ਵੀ ਦਮ ਘੁੱਟਣ ਲੱਗ ਪਿਆ ਅੰਦਰ, ਉਹਨੇ ਰੌਲਾ ਪਾਇਆ। ਫਿਰ ਸ਼ਹਿਰ ਦੇ ਲੋਕਾਂ ਨੇ ਬੋਨਟ ਪੁੱਟਿਆ ਤਾਂ ਬੋਨਟ ਪੁੱਟ ਕੇ ਉਹਨੂੰ ਗੱਡੀ ਨੂੰ ਅਨਲੌਕ ਕੀਤਾ ਤੇ ਉਹਨੂੰ ਬਾਹਰ ਕੱਢਿਆ।
ਗੱਡੀ ਦੇ ਟਾਇਰ ਵਗੈਰਾ ਬਿਲਕੁਲ ਠੀਕ ਹੈ ਜੀ?
ਟਾਇਰ ਠੀਕ ਹੈ ਜੀ, ਟਾਇਰ ਠੀਕ ਹੈ। ਬਾਕੀ ਵਾਇਰਿੰਗ ਜਿਹੜੀ ਟੋਟਲ ਲਾਸ ਹੋ ਗਈ ਹੈ। ਬਾਕੀ ਇੰਜਣ ਦਾ ਹੁਣ ਸਵੇਰੇ ਐਕਸਪਰਟ ਹੀ ਜਿਹੜਾ ਉਹ ਵੇਖ ਕੇ ਦੱਸੂਗਾ ਜੀ।
ਠੀਕ ਹੈ।